ਮੋਟਰਸਾਈਕਲ ਤੇ ਕਾਰ ਵਿੱਚ ਭਿਆਨਕ ਟੱਕਰ ਇੱਕ ਦੀ ਮੌਤ ਦੋ ਗੰਭੀਰ ਜ਼ਖਮੀ ਸਾਦੀਆਂ ਦੇ ਬਸਰਾਮਾ ਅੱਡੇ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਮੋਟਰਸਾਈਕਲ ਸਵਾਰ ਅਤੇ ਕਾਰ ਦੀ ਆਪਸ ਵਿੱਚ ਟੱਕਰ ਹੋ ਗਈ ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ ਮਿਲੀ ਜਾਣਕਾਰੀ ਅਨੁਸਾਰ ਇੱਕ ਮੋਟਰਸਾਈਕਲ ਤੇ ਤਿੰਨ ਵਿਅਕਤੀ ਸਵਾਰ ਹਰਚੋਵਾਲ ਤੋਂ ਬਟਾਲਾ ਰੋਡ ਤੇ ਜਾ ਰਹੇ ਸੀ ਜਦਕਿ ਦੂਜੇ ਪਾਸੇ ਤੋਂ ਆਰੀ ਕਾਰ ਨਾਲ ਆਮੋ ਸਾਹਮਣੇ ਟੱਕਰ ਹੋ ਗਈ ਜਿਸ ਨਾਲ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਜਦਕਿ ਬਾਕੀ ਜ਼ਖਮੀਆਂ ਨੂੰ ਬਟਾਲਾ ਸਰਕਾਰੀ ਹਸਪਤਾਲ ਦਾਖਲ ਕਰਵਾ ਦਿੱਤਾ ਮ੍ਰਿਤਕ ਦੀ ਪਛਾਣ ਜੋਨ ਮਸੀ ਪੁੱਤਰ ਅਸ਼ੋਕ ਮਸੀ ਪਿੰਡ ਪਾਮੜੀ ਵਜੋਂ ਹੋਈ ਹੈ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਪੱਤਰਕਾਰ ਲਾਪਰੇ ਸਿੰਘ ਖੁਸ਼ਪੁਰ ਦੀ ਰਿਪੋਰਟ ਏ ਜੀ ਆਪਣੇ ਇਹਨਾਂ ਦਿਫਾਜ਼ਤ ਸਾਹਿਬ ਜੀ ਦੇ ਛੱਡਨ ਜਾਵੇ ਸੀ ਕੰਮ ਤੇ ਮੁੰਡਾ ਜਾ ਰਿਹਾ ਸੀ ਤੇ ਰੋਂਗ ਸਾਈਡ ਤੋਂ ਗੱਡੀ ਆ ਰਹੀ ਸੀ ਤੇ ਉਹਨਾਂ ਨਾਲ ਟਕਰੋ ਗਈ ਇਹਨਾਂ ਦੀ ਤੇ ਜਿਹਦੇ ਕਰਕੇ ਇੱਕ ਕੀ ਹੈ ਨਾਮ ਜਿਹਦਾ ਉਹ ਡੈਥ ਹੋ ਚੁੱਕੀ ਆ ਤੇ ਦੋ ਸੀਰੀਅਸ ਨੇ ਮੋਚਾ ਲੱਗੇ ਸੀ ਅੱਗੋਂ ਗੱਡੀ ਕਾਰ ਵਾਲੇ ਸੀ ਉਹਨਾਂ ਨੇ ਟਕਰੋ ਗਈ ਉਹਨਾਂ ਨਾਲ ਕਟਣਾ ਕਟਣਾ ਸਾਰੇ ਇਸ ਤਰ੍ਹਾਂ ਏਪੀਏ 9 10 ਵਜੇ ਦੇ ਕਰੀਬ ਦੀ ਗੱਲ ਆ ਇਹ ਜਾ ਰਹੇ ਆਪਣੇ ਕੰਮ ਤੇ ਰਸਤੇ 'ਤੇ ਕਿ ਅਚਾਨਕ ਇਹ ਤੇ ਇਹਨਾਂ ਦੇ ਗਾੜੀ ਇੱਕ ਗੱਡੀ ਆਈ ਤੇ ਐਕਸੀਡੈਂਟ ਹੋ ਗਿਆ ਬਹੁਤ ਜ਼ਬਰਦਸਤ ਐਕਸੀਡੈਂਟ ਹੋ ਗਿਆ ਮੌਕੇ ਤੇ ਉੱਥੇ ਮੌਤ ਹੋ ਗਈ ਤੇ ਦੋਵੇਂ ਜਾਨੀ ਲੱਤਾਂ ਦੇ ਡੈਡੀ ਦੀ ਤੇ ਸਾਡਾ ਭਤੀਜਾ ਹੋਰ ਦੂਸਰਾ ਹੈਗਾ ਉਹਦੀ ਵੀ ਨਾਲ ਮੌਕੇ ਤੇ ਉਥੇ ਲੱਤ ਟੁੱਟ ਗਈ ਤੇ ਹਸਪੀਟਲ ਲਿਆਂਦਾ ਗਿਆ ਔਰ ਮੰਡੇ ਰੈੱਡ ਬੋਡੀ ਤੇ ਸਿਚ ਤੇ ਇਸ ਟਾਈਮ ਉਹਨੂੰ ਹੀ ਪੋਸਟ ਮਾਰਮਨ ਲੈ ਕੇ ਜਾ ਰਹੇ ਆ ਅਸੀਂ ਚਾਹੁੰਦੇ ਆ ਕਿ ਸਾਡੀ ਇਸ ਤੋਂ ਸਖਤ ਤੋਂ ਸਖਤ ਕਾਰਵਾਈ ਹੋਵੇ ਇਹਨਾਂ ਦੇ ਖਿਲਾਫ ਜਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਤੇ ਸਾਨੂੰ ਇਨਸਾਫ ਤੋਂ ਆਇਆ ਜਾਵੇ ਮੁੰਡੇ ਦਾ ਜੌਨ ਮਸੀ ਪੁੱਤਰ ਅਸ਼ੋਕ ਮਸਲੀ ਉਮਰ 25 26 ਸਾਲ ਪਿੰਡ ਪਾਮੜੀ ਜੇ ਹਾਦਸਾ ਹੋਇਆ ਕੀ ਜਾਨ ਹੈ ਆਪਣਾ ਕੋਈ ਬਸ ਕੁਝ ਫੋਨ ਆ ਕਿਸੇ ਹਨਨ ਪਰਸੰਦ ਇਹ ਬਸਰਾਮਾ ਦਾ ਜਿਹੜਾ ਮੇਨ ਅੱਡਾ ਹੈਗਾ ਤੇ ਗੁਰਦੁਆਰੇ ਦੇ ਨੇੜੇ ਇੱਕ ਕਾਰ ਤੇ ਮੋਟਰਸਾਈਕਲ ਦਾ ਜੜਾ ਵਾ ਉਹ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਤੇ ਪਹੁੰਚੇ ਉਰੇ ਵਿੱਚ ਐਕਸੀਡੈਂਟ ਨਾਲ ਜਿਹੜਾ ਇੱਕ ਬੰਦੇ ਦੀ ਜਿਹੜਾ ਮੋਟਰਸਾਈਕਲ 'ਤੇ ਸਵਾਰ ਸੀ ਜੇ ਇੱਕ ਬੰਦੇ ਦੀ ਮੌਤ ਹੋ ਗਈ ਹੈ ਜਿਹਦਾ ਨਾਮ ਜੋਨਾ ਵਾਸੀ ਭਾਮੜੀ ਹੈ ਤੇ ਇੱਕ ਉਹਦਾ ਲੜਕਾ ਸੀ ਤੇ ਇੱਕ ਉਹਦੇ ਪਿੰਡ ਦਾ ਹੋਰ ਸੀਗਾ ਤਿੰਨ ਜਣੇ ਇਸ ਮੋਟਰਸਾਈਕਲ 'ਤੇ ਸਵਾਰ ਤੇ ਉਹਨਾਂ ਦੋਵਾਂ ਦੀਆਂ ਜੜੀਆਂ ਵਾ ਉਹ ਐਕਸੀਡੈਂਟ ਨਾਲ ਲੱਤਾਂ ਟੁੱਟੀਆਂ ਨੇ ਤੇ ਜਿਹੜਾ ਜਿਹਦੀ ਮੌਤ ਹੋਈ ਹੈ ਉਹਨੂੰ ਆਪਾਂ ਜਿਹੜਾ ਪੋਸਟਮਾਰਟਮ ਲਈ ਜੋ ਲਸਤਾਲੇ ਡੱਡੂ ਚ ਆਪਣੀ ਜੱਟਪਟ ਦੀ ਜਮਾਤ ਲੈ ਆ ਜੋ ਕਲੋਨੀ ਕਾਰਵਾਈ ਜਿਹੜੀ ਆ ਉਹ ਹੋ ਸਕੇ ਤੇ ਦੂਜੇ ਜਿਹੜੇ ਉੱਥੇ ਸੀਗੇ ਗੁੰਜਣ ਸੌਰੀ ਦੂਜੇ ਜਿਹੜੇ ਦੋਵੇਂ ਆਦਮੀ ਜਿਨ੍ਹਾਂ ਦਾ ਐਕਸੀਡੈਂਟ ਨਾਲ ਲੱਤਾਂ ਵਗੈਰਾ ਫ੍ਰੈਕਚਰ ਹੋਈਆਂ ਨੇ ਉਹਨਾਂ ਦੇ ਡਾਕਟਰ ਸਾਹਿਬ ਤੋਂ رائے ਲੈ ਕੇ ਬਿਆਨ ਲਿਖ ਕੇ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ